ਉਹ ਯਾਰ ਬਾਈ ਦੇ ਵਿੱਚ ਪਹਿਲ ਜੰਕਾ ਨੇ ਪੰਜਾਂ ਬੱਚਿਆਂ ਦਾ ਠੱਗੀ ਮਾਰੀ ਸੀ ਵਿੱਚ ਉਹਨਾਂ ਤੇ ਪਰਚਾ ਹੋਇਆ 420 ਦਾ ਜਿਹਦੇ ਵਿੱਚ ਤਿੰਨ ਬੰਦੇ ਜਿਹੜੇ ਆ ਜਮਾਨਤ ਕਰਾ ਗਏ ਇੱਕ ਬੰਦਾ ਅਜੇ ਵੀ ਭਗੌੜਾ ਆ। ਸਨੇ ਮੁਕਦਮਾ ਤੇ ਦਰਜ ਕਰ ਲਿਆ। ਕੋਰੀ ਚੇਂਜ ਕਰਾ ਕੇ ਪਠਾਰਪੁਰ ਐਸਐਸਪੀ ਨੂੰ ਭੇਜੀ ਗਈ ਹੈ। ਪਹਿਸਾਨ ਕਿਤੇ ਬੰਦੀਆਂ ਦਾ ਇਹ ਹਾਲ ਹੋ ਗਿਆ ਕਿ ਜਿੰਨਾ ਵੱਡਾ ਚੋਰ ਉਹਨਾਂ ਵੱਡਾ ਉਹਦੇ ਕੋਲ ਦਾ ਬਾਰ ਕੇ ਠੱਗੀ ਕਿਸਾਨ ਦੁਨੀਆ ਤੋਂ ਸ਼ਾਮਲ ਹੋ ਜੋ ਕੋਈ ਜਿਹੜਾ 420 ਦੇ ਪਰਚੇ ਵਿੱਚ ਵੀ ਸ਼ਾਮਲ ਹੈ ਤੇ 326 ਦੇ ਵਿੱਚ ਵੀ ਸ਼ਾਮਲ ਹੈ ਉਹ ਪਹਿਲੋਂ ਜਦੋਂ ਉੱਤੇ ਪਰਚਾ ਕਾਨੂੰਨ ਸਕੱਜਾ ਕਸਣ ਲੱਗਾ ਉਹ ਜਾ ਕੇ ਭਵੇਲ ਸਾਹਿਬ ਦੀ ਸੰਘਰਸ਼ ਕਮੇਟੀ 'ਚ ਸ਼ਾਮਲ ਹੋ ਗਿਆ ਉਹ ਨਗਰਾ ਗ੍ਰਾਹ ਗਰੁੱਪ ਦੀ ਜਥੇਬੰਦੀ 'ਚ ਚਲਾ ਗਿਆ ਗ੍ਰਾਹ ਗਰੁੱਪ ਨੇ ਉਹਨਾਂ ਨੂੰ ਦਰਾngਲੇ ਦਾ ਬਲਾਗ ਪ੍ਰਧਾਨ ਦਾ ਉਹਦੇ ਨਾਲ ਨਵਾਜਿਆ ਕੁੱਟਿਆ ਵੀ ਜਿੰਨਿਆ ਵੱਡਾ ਠੱਗ ਉਹਨਾ ਵੱਡਾ ਉਹਦਾ ਐਸਐਸਪੀ ਕਰਤਾਰਪੁਰ ਨੇ ਪਰਚੇ ਦੇ ਆਰਡਰ ਕਰ ਦਿੱਤੇ ਉਹ ਪਰਚਾ ਕਿਹੜੇ ਕੰਮ ਦਾ ਜੇ ਤੇ ਤੁਸੀਂ ਕੋਈ ਕਾਰਵਾਈ ਪੁਲਿਸ ਪ੍ਰਸ਼ਾਸਨ ਨਹੀਂ ਕਰ ਸਕਦੇ ਪਰਚਾ ਤੇ ਪੰਜਾਬ ਪੁਲਿਸ ਨੇ ਇੱਕ ਖੇਲ ਬਣਾ ਲਿਆ ਕਿ ਮੂੰਹ ਬੰਦ ਕਰਨ ਲਈ ਪਰਚਾ ਕਰ ਦੋ ਦੀਪ ਸਿੰਘ ਢਾਡੇ ਨੂੰ ਨਾ ਤੇ ਮੈਂ ਜਾਣਦਾ ਨਾ ਮੇਰਾ ਪਰਿਵਾਰ ਜਾਣਦਾ ਤੇ ਨਾ ਹੀ ਉਹ ਮੈਨੂੰ ਜਾਣਦਾ ਸੀ ਦੇ ਦੋਦਨਾ ਠੱਗੀ ਮਾਰ ਲਈ ਆ ਤੇ ਇਹ ਠੱਗੀ ਵੱਜਣ ਤੋਂ ਬਾਅਦ ਇਹ ਸਾਡੇ ਪਿੰਡ ਵਿੱਚ ਆਇਆ ਫਿਰ ਨਿਕਲ ਆ ਕਿ ਤੇ ਇਹ ਕਹਿੰਦੇ ਵੀ ਸਾਡੇ ਨਾਲ ਹੀ ਤਾਂ ਠੱਗੀ ਹੋ ਗਈ ਆ ਇਨਸਾਨੀਅਤ ਤੌਰ ਤੇ ਮੈਂ ਇਹਨਾਂ ਨੂੰ ਆਪਣੇ ਘਰ ਲਿਆਂਦਾ ਫਿਰ ਮੈਂ ਇਹਨਾਂ ਦੇ ਨਾਲ ਉਹਨਾਂ ਦੀ ਘੂਆ ਤੱਕ ਗਿਆ ਗੁਰਦੀਪ ਸਿੰਘ ਦੀ ਜਬਾਨੀ ਤੇ ਤੁਸੀਂ 4 ਲੱਖ ਰੁਪਈਆ ਜਿਹੜਾ ਉਹ ਗੁਰਦੀਪ ਸਿੰਘ ਨੂੰ ਦਿੰਦੇ ਸੀ ਬਿਲਕੁਲ ਜੀ ਇਹ ਗੱਲ ਗਲਤ ਆ ਮੈਂ ਸਰਦਾਰ ਗਰਦੀਪ ਸਿੰਘ ਟਾਂਡਾ ਸਾਫਕਾ ਫੈਨਮ ਸਰਪੰਚੀ ਕਮੇਟੀ ਪੰਜਾਬ ਹਰਿਆਣਾ ਦਿਖਾ ਰਹਿਣ ਵਾਲੇ ਜੀ ਮੈਂ ਫਜ਼ੀਕਲ ਚੂੜੀਆਂ ਦਾ ਵਿੱਚ ਰਹਿਣ ਵਾਲਾ ਜੀ ਸਾਡੀ ਕੀ ਸਮੱਸਿਆ ਸਾਡੀ ਤੁਸੀਂ ਬੜੇ ਵੱਡੇ ਪੱਤਰ ਤੇ ਗਿੰਤੀ ਦੇ ਵਿੱਚ ਅੱਜ ਡੀਆਈਜੀ ਸਾਡੇ ਦਫਤਰ ਦੇ ਵਿੱਚ ਪਹੁੰਚੇ ਜੀ ਸਾਡੀ ਸਮੱਸਿਆ ਇਹ ਹੈ ਕਿ 2022 ਦੇ ਵਿੱਚ ਟਰੈਵਲ ਜੰਟਾ ਨੇ ਪੰਜਾਂ ਬੱਚਿਆਂ ਦਾ ਠੱਗੀ ਮਾਰੀ ਸੀ ਜਿਹਦੇ ਵਿੱਚ ਅਸੀਂ ਐਸਐਸਪੀ ਗਰਦਾਸਪੁਰ ਨੂੰ 29 22 ਨੂੰ ਦਰਖਾਸਤ ਦਿੱਤੀ ਸੀ ਉਹਨਾਂ ਕਵਰੀ ਦੇ ਵਿੱਚ ਤੇਨ ਤੇਨ 2023 ਦੇ ਵਿੱਚ ਉਹਨਾਂ ਤੇ ਪਰਚਾ ਹੋਇਆ 420 ਦਾ ਜਦੋਂ ਚ ਤਿੰਨ ਬੰਦੇ ਜਿਹੜੇ ਆ ਜਮਾਨਤ ਕਰਾ ਗਏ ਇੱਕ ਬੰਦਾ ਅਜੇ ਵੀ ਪਗੋੜਾ ਆ ਉਹ ਤੋਂ ਤੁਰੰਤ ਉਹਨਾਂ ਸਰਾਰਤੀ ਆਂਸਰਾ ਨੇ ਜਾਂ ਚਾਲਵਾਜਾਂ ਨੇ ਲਾਲੋ ਜਾਂ ਰੋਟੀ ਟੋਲੇ ਨੇ ਸਾਡੇ ਤੇ ਹਮਲਾ ਕੀਤਾ ਤੇ ਮੇਰੇ ਤੇ ਸੱਟ ਲੱਗੀ ਉਹਦਾ ਰਿਜ਼ਲਟ ਬਤਾਲਾ ਉਸ ਦਿੱਕਤ ਤੋਂ ਸਭੀ ਦਾ ਰਿਜ਼ਲਟ ਕੜੀਆਂ ਹੋਇਆ ਤੇ ਪੰਜਾਬ ਪੁਲਿਸ ਨੇ ਐਸਐਸਪੀ ਗੁਰਦਾਸਪੁਰ ਦੇ ਜੋ ਜ਼ਿਲ੍ਹਾ ਗੁਰਦਾਸਪੁਰ ਆ ਉਹਨਾਂ ਨੇ ਉਹਨਾਂ ਤੇ ਛਬੀ ਦਾ ਬਕਲਮਾ ਦਰਜ ਕੀਤਾ ਪਰ ਪੁਲਿਸ ਨੇ ਮੁਕਦਮਾ ਤੇ ਸਭ ਤੋਂ ਤਰਸਜੋਗ ਗੱਲ ਇਹ ਹੈ ਕਿ ਪੁਲਿਸ ਨੇ ਮੁਕਦਮਾ ਤੇ ਦਰਜ ਕਰ ਲਿਆ ਪਰ ਉੱਤੇ ਕਾਰਵਾਈ ਕੋਈ ਨਹੀਂ ਕੀਤੀ ਕਿਉਂਕਿ 2 ਸਾਲ ਬਾਅਦ तकरीबन ਸਵੇਰ ਤੋਂ ਪਹਿਲਾਂ ਪਹੁੰਚ ਕੀਤੀ ਜਾਂ ਉੱਚ ਅਧਿਕਾਰੀਆਂ ਤੱਕ ਪੁਲਿਸ ਹਸਤਾ ਜੀ ਅਸੀਂ ਸਾਰੇ ਅਧਿਕਾਰੀਆਂ ਤੱਕ ਜੋ ਇਨਕੁਆਇਰੀ ਅਫਸਰ ਸਨ ਡਿਪਟੀ ਸਿਟੀ ਗਰਦਾਸਪੁਰ ਐਸਐਸਪੀ ਨੂੰ ਨਿਕਾਂਵਰੀ ਮਿਲ ਚੁੱਕੇ ਆ ਤੇ ਇਹਨਾਂ ਨੇ ਇਨਕੁਆਰੀ ਚੇਂਜ ਕਰਾ ਕੇ ਪਠਾਨਕੋੜ ਐਸਐਸਪੀ ਨੂੰ ਭੇਜੀ ਗਈ ਹੈ ਪਠਾਨਕੋੜ ਐਸਐਸਪੀ ਦਾ ਕੋਈ ਪਹੁੰਚ ਕੀਤੀ ਇਨਕੁਆਰੀ ਅਫਸਰ ਤੱਕ ਕੋਈ ਪਹੁੰਚ ਕੀਤੀ ਸਾਡੀ ਬਦਕਿਸਮਤੀ ਇਹ ਹੈ ਕਿ ਕਿਸਾਨ ਜਿੱਥੇ ਬੰਦੀਆਂ ਦਾ ਇਹ ਹਾਲ ਹੋ ਗਿਆ ਕਿ ਜਿੰਨਾ ਵੱਡਾ ਚੋਰ ਓਨਾ ਵੱਡਾ ਉਹਦੇ ਕੋਲ ਦਾ ਮਾਰ ਕੇ ਠੱਗੀ ਕਿਸਾਨ ਦੁਨੀਆਂ ਤੋਂ ਸਾਫਲ ਹੋ ਜੋ ਤੇ ਝੰਡੇ ਲੈ ਕੇ ਜਾ ਕੇ ਅਫਸਰ ਦੇ ਗਾੜੀ ਖੜੀ ਹੋ ਜੋ ਕਿ ਤੁਸੀਂ ਕਾਰਵਾਈ ਕਰਕੇ ਦੱਸੋ ਕਿੰਦਾ ਕਰਦੇ ਹੋ ਇਹ ਨਾਲ ਇਸ ਕੇਸ ਦੇ ਵਿੱਚ ਹੋਇਆ ਕਿ ਜਿਹੜਾ 420 ਦੇ ਪਰਚੇ ਵਿੱਚ ਸ਼ਾਮਲ ਹੈ 326 ਦੇ ਵਿੱਚ ਵੀ ਸ਼ਾਮਲ ਹੈ ਉਹ ਪਹਿਲੋ ਜਦੋਂ ਉੱਤੇ ਪਰਚਾ ਕਾਨੂੰਨ ਸੱਜਾ ਕਸਣ ਲੱਗਾ ਉਹ ਜਾ ਕੇ ਭਦੇਲ ਸਾਹਿਬ ਦੀ ਸੰਘਰਸ਼ ਕਮੇਟੀ 'ਚ ਸ਼ਾਮਲ ਹੋ ਗਿਆ ਤੇ ਉਹਨਾਂ ਨੇ ਆਪਣੇ ਬੰਦੇ ਕੱਟੇ ਕਰਕੇ ਉੱਤੇ ਧਰਵਾ ਦੇ ਦਿੱਤਾ ਇਨਕੁਆਰੀ ਸਾਡੀ ਉੱਤੇ ਰੁਕਦੀ। ਫਿਰ ਜਦੋਂ ਅਸੀਂ ਭਦੇਲ ਸਾਹਿਬ ਦੀ ਜਥੇਬੰਦੀ ਨੂੰ ਉਹਨਾਂ ਦੀ ਸਖਾਈ ਦਿੱਤੀ ਉਹਨਾਂ ਨੇ ਉਹ ਬੰਦੇ ਨੂੰ ਟੀਮ 'ਚੋਂ ਬਾਹਰ ਕੱਢ ਦਿੱਤਾ। ਕੋણો ਚੋਰ ਦਾ ਦੂਸਰਾ ਮਕਸਦ ਨਿਕਲ ਆਇਆ ਕਿ ਇਹ ਜਥੇਬੰਦੀ 'ਚੋਂ ਮੈਂ ਬਾਹਰ ਨਿਕਲਿਆ ਦੂਸਰੇ ਜਥੇਬੰਦੀ 'ਚ ਭੱਜ ਜਾ। ਉਹਨਾਂ ਗਰਾਹ ਗਰੁੱਪ ਦੀ ਜਥੇਬੰਦੀ 'ਚ ਚਲਾ ਗਿਆ। ਗਰਾਹ ਗਰੁੱਪ ਨੇ ਉਹਨਾਂ ਨੂੰ ਗਰਾਗਲੇ ਦਾ ਬਲਾਗ ਪ੍ਰਧਾਨ ਨਾ ਉਹਦੇ ਨਾਲ ਨ ਇੰਨਾ ਸਮਾਂ ਹੋ ਗਿਆ ਸਰਦਾਰ ਜਗੀਪ ਸਿੰਘ ਜੀ ਤੁਹਾਡੇ ਮਸਲੇ ਨਹੀਂ ਚੱਲਦੇ ਇਹ ਜੀ 2022 ਦਾ 9ਵੇਂ ਮਹੀਨੇ ਦਾ ਚੱਲ ਰਿਹਾ ਜੀ ਇਹ ਬਸ ਬਾਰ 2 ਸਾਲ ਹੋ ਗਿਆ ਤੁਹਾਨੂੰ ਕੀ ਭਰੋਸਾ ਦਵਾਇਆ ਡੀਆਈਜੀ ਸਾਹਿਬ ਨੇ ਅੱਜ ਅਸੀਂ ਸਾਰੇ ਜਿੰਨੀਆਂ ਇਨਕੁਆਰੀਆਂ ਪਰਚੀਆਂ ਦੀਆਂ ਇਨਕੁਆਰੀਆਂ ਉਹਦੇ ਵਿੱਚ ਮੈਨੂੰ ਇੱਕ ਧਮਕੀ ਵੀ ਆਈ ਜਿਹੜਾ 26 ਦੇ ਵਿੱਚ ਫੌਜੀ ਮਨਜੀਤ ਸਿੰਘ ਹੀ ਉਹਨੇ ਧਮਕੀ ਦਿਵਾਈ ਕਿ 12 ਵਜੇ ਤੱਕ ਤੂੰ ਪਰਚਾ ਵਾਪਸ ਲੈ ਲੈ ਨਹੀਂ ਤੇ ਤੈਨੂੰ ਜਾਨੋਂ ਮਾਰ ਦਾਂਗੇ ਤੇਰੇ ਪਰਿਵਾਰ ਸਹਿਤ ਅਸੀਂ ਐਸਐਸਪੀ ਗੁਰਦਾਪੁਰ ਕੋਲ ਪੇਸ਼ ਹੋਏ ਦੇਖੋ ਅਹੀਂ ਜਾ ਕੇ ਕਾਰ ਰੱਖਿਆ ਐਸਐਸਪੀ ਕਰਤਾਰਪੁਰ ਨੇ ਪਰਚੇ ਦੇ ਆڈر ਕਰ ਦਿੱਤੇ ਉਹ ਪਰਚਾ ਕਿਹੜੇ ਕੰਮ ਦਾ ਜੇ ਤੇ ਤੁਸੀਂ ਕੋਈ ਕਾਰਵਾਈ ਕੋਈ ਪ੍ਰਸ਼ਾਸਨ ਨਹੀਂ ਕਰ ਸਕਦੀ ਕਿਉਂ ਪਰਚੇ ਕਰਦੀ ਆ ਫਿਰ ਕਿਉਂ ਗਿਣਤੀਆਂ ਉਹ ਦਉਦੀ ਆ ਜਦੋਂ ਅਸੀਂ ਕਾਰਵਾਈ ਨਹੀਂ ਕਰਨੀ ਤੇ ਪਰਚਾ ਕਰਨ ਦਾ ਮਤਲਬ ਤੇ ਤਾਂ ਇਹ ਆ ਕਿ ਮੁਜਰਮ ਨੂੰ ਫੜ ਕੇ ਅੰਦਰ ਲਾਓ ਜਾਂ ਮੁਜਰਮ ਨੂੰ ਬੰਦ ਦੀ ਸਜ਼ਾ ਦਿਓ ਪਰਚਾ ਤੇ ਪੰਜਾਬ ਪੁਲਿਸ ਨੇ ਇੱਕ ਖੇਲ ਬਣਾ ਲਿਆ ਕਿ ਮੂੰਹ ਬੰਦ ਕਰ ਲਈ ਪਰਚਾ ਕਰ ਦੋ ਕਾਰਵਾਈ ਨਹੀਂ ਕਰਨੀ ਆਪੇ ਥੱਕ ਟੁੱਟ ਕੇ ਕਿਸੇ ਨਾ ਰਾਜੀ ਨਮਾ ਕਰਕੇ ਘਰ ਲੈ ਜਾਣਗੇ ਇਹ ਸਿਸਟਮ ਹੋ ਗਿਆ ਸਾਡੇ ਪੰਜਾਬ ਪੁਲਿਸ ਦਾ ਪ੍ਰਸ਼ਾਸਨ ਅੱਜ ਅਸੀਂ ਹਾਰ ਕੇ ਸਾਡੀ ਵੀ ਜਥੇਬੰਦੀ ਮੈਂ ਪੰਜਾਬ ਪਰਦਾ ਰਿਆ ਅਸੀਂ ਆਪਣੀ ਜਥੇਬੰਦੀ ਚ ਇੱਕ ਮਸਲਾ ਰੱਖਿਆ ਕਿ ਅਸੀਂ ਧਰਵੇਂ ਦੇੰਤ ਤੋਂ ਪਹਿਲਾਂ ਉੱਚ ਅਧਿਕਾਰੀਆਂ ਨੂੰ ਜਾਨੂ ਕਰਵਾਇਆ ਜਾਵੇ ਕਿ ਇਹ 2 ਸਾਲ ਤੋਂ ਜਿਹੜਾ ਮਸਲਾ ਚੱਲਦਾ ਆ ਰਿਹਾ ਇਹਨੂੰ ਕਿੱਦਾਂ ਹੱਲ ਕੀਤਾ ਜਾਵੇ ਅਸੀਂ ਅੱਜ ਜੀਏ ਜੀ ਸਾਹਿਬ ਨੂੰ ਮਿਲਿਆ ਬਹੁਤ ਹੀ ਵਧੀਆ ਹਾਲਾਤ ਦਾ ਅਫਸਰ ਨੇ ਇਹਨਾਂ ਕੋ ਪਹਿਲਾਂ ਵੀ ਇਨਕੁਆਰੀਆਂ ਹੁੰਦੀਆਂ ਰਹੀਆਂ ਬਹੁਤ ਵਧੀਆ ਤਰੀਕੇ ਨਾਲ ਕਰਦੇ ਰਹੇ ਨੇ ਉਹਨਾਂ ਨੇ ਅੱਜ ਸਾਨੂੰ ਅਸਵਾਸਨ ਦਿਵਾਇਆ ਕਿ ਮੈਨੂੰ 20 ਤਰੀਕ ਤੱਕ ਸਾਰੇ ਮਸਲੇ ਮੰਗਾ ਕੇ ਦੇਖ ਲਾਂਗੂ ਤਾਂ ਮੈਂ ਇਨਸਾਫ ਦਊਂਗਾ ਪਰ ਸਾਨੂੰ ਉਹਨਾਂ ਨੇ 20 ਤੱਕ ਟਾਈਮ ਮੰਗ ਕੇ ਤੇ ਇਹਨੂੰ ਵਾਪਸ ਲਵਾਇਆ ਹੁਣ ਅਸੀਂ ਦੇਖਦੇ ਆ ਕਿ 23 ਨੂੰ ਕੀ ਮਸਲਾ ਹੱਲ ਹੁੰਦਾ ਆ ਜੇ ਸਾਡਾ 23 ਨੂੰ ਮਸਲਾ ਕੋਈ ਨਹੀਂ ਹੱਲ ਹੁੰਦਾ ਸਾਨੂੰ ਇਨਸਾਫ ਨਹੀਂ ਮਿਲਦਾ ਤੇ ਅਸੀਂ ਫਿਰ ਸੰਗਰਸ਼ ਲਈ ਤਿਆਰ ਆ ਜਥੇਬੰਦੀ ਪੂਰੀ ਸੰਗਰਸ਼ ਲਈ ਤਿਆਰ ਆ ਸ਼ਰਮ ਦੋਗੇ ਤੁਸੀਂ ਹਾਂ ਜੀ ਕੀ ਸੰਘਰਸ਼ ਨੂੰ ਤਿਆਰੀ ਕੀਤੀ ਅਸੀਂ ਸੰਗਤ ਸ ਇਹ ਵੱਡੇ ਵੱਲੋਂ ਵਿਦਾਂਗੇ ਜਾ ਤੇ ਅਸੀਂ ਪਠਾਨਕੋਟ ਜੰਮੂ ਅਮਰਸਰ ਜੰਮੂ ਰੋੜ ਇਹ ਪੂਰਾ ਬਲਾਕ ਕਰਾਂਗੇ ਜਾਂ ਫਿਰ ਜਿਹੜੇ ਅਫਸਰ ਦੀ ਕੌਲਮ ਤੇ ਦੇ ਨਾਲ ਪਰਚੇ ਪਰਚੇ ਹੋਏ ਹਨ ਉਸ ਦਫਤਰ ਨੂੰ ਸੀਲ ਕਰਾਂਗੇ ਜਿੰਨਾ ਚਿਰ ਸਾਨੂੰ ਹਿਸਾਬ ਨਹੀਂ ਲੱਗੂਗਾ ਇਹਨਾਂ ਦੋ ਚੀਜ਼ਾਂ ਤੇ ਡਿਸਾਈਡ ਕਰਾਂਗੇ ਕਿ ਅਸੀਂ ਦੋਆ ਚੀਜ਼ਾਂ ਨੂੰ ਕੀ ਕਰਨਾ ਹੈ ਇਸ ਸੰਬੰਧੀ ਦੀ ਕੋਰਟ ਦੀ ਵੀ ਕੋਈ ਸਪੋਰਟ ਨਹੀਂ ਅਸੀਂ ਕੋਰਟ ਚ ਰੈਟ ਪਾਈ ਆ ਪਰ ਕੋਲਸ ਆਪਣੀ ਸਟੇਟਸ ਰਿਪੋਰਟ ਨਹੀਂ ਦੇ ਰਹੀ ਬਾਰ-ਬਾਰ ਆਪਣੀ ਅਜੀ ਦੇਖ ਕੇ ਐਪਲੀਕੇਸ਼ਨ ਦੇ ਕੇ ਤੇ ਤਰੀਕੀ ਜਾਂਦੀ ਆ ਇਹਦੇ ਵਿੱਚ ਗਰਦਾਪੁਰ ਪੁਲਪਲ ਪ੍ਰਸ਼ਾਸਨ ਸਰੇ ਆਮ ਗਲਤ ਕਰ ਰਿਹਾ ਹੈ ਸਰੇ ਆਮ ਦੋਸ਼ੀ ਆ ਮੁਜਰਮ ਨਾਲੋਂ ਜ਼ਿਆਦਾ ਗਰਦਾਪੁਰ ਪੁਲਪਲ ਪ੍ਰਸ਼ਾਸਨ ਦੋਸ਼ੀ ਆ ਹੁਣ ਜਿੱਦਣ ਪੁਲਿਸ ਨੇ ਉਹਨਾਂ ਨੂੰ ਰੈਸਟ ਕਰਨਾ ਚਾਹਿਆ ਤੇ ਗਰਾਹ ਰੋਪ ਦੇ ਗਰਾਹ ਰੋੰਦੇ ਬਲਾਕ ਪ੍ਰਧਾਨ ਜਿਹੜਾ ਉਧਰੋਂ ਮਾਤਾ ਸੁੰਦਰੀ ਦੇ ਆ ਉਹਨਾਂ ਨੇ ਪੁਲਿਸ ਨੂੰ ਫੋਨ ਕਰਕੇ ਗੱਲ ਕਹੀ ਕਿ ਇਹ ਸਾਡਾ ਬਲਾਕ ਪ੍ਰਧਾਨ ਆ ਇਹਨੂੰ ਰੈਸਟ ਨਹੀਂ ਕਰਨਾ ਹੁਣ ਜਿਹੜੀ ਰੈਸਟ ਉਹਦੀ ਰੁਕੀ ਆ ਬਰਦਿਆ ਦੀ ਉਹ ਗਰਾਹ ਗਰੋਪ ਦੀ ਜਥੇਬੰਦੀ ਦੇ ਕਰਕੇ ਰੁਕੀ ਹੋਈ ਆ ਸਰ ਇਹ ਕ੍ਰਾਈਮ ਇਹਦੇ ਨਾਲ ਵਧੇਗਾ ਤੇ ਤੁਹਾਡੇ ਕਾਜ ਜੇ ਪੁਲਿਸ ਉਹਨਾਂ ਦੇ ਉੱਤੇ ਨਹੀਂ ਕਾਰਵਾਈ ਕਰਦੀ ਨਾ ਉਹ ਮਗਰ ਜੜੀਆਂ ਦੀ ਜਥੇਬੰਦੀ ਉਹ ਕਾਰਵਾਈ ਨਹੀਂ ਕਰਨ ਦਿੰਦੀ ਤੇ ਉਹਦੇ ਬਾਰੇ ਕਹੋ ਇਹ ਜੀ ਵੇਖੋ ਕ੍ਰਾਈਮ ਵਧੇਗਾ ਹੀ ਕਰਵਾਣੀ ਆ ਇਹ ਤੇ ਇੱਕ ਕ੍ਰਾਈਮ ਨੂੰ ਬਰਾਵਾ ਦੇਣ ਦੀ ਆ ਇਹ ਤੇ ਜਥੇਬੰਦੀਆਂ ਨੂੰ ਸੋਚਣਾ ਚਾਹੀਦਾ ਕਿ ਜਦੋਂ ਅਸੀਂ ਕਿਸੇ ਮੈਂਬਰ ਬਣਾ ਰਿਹਾ ਉਹਦਾ ਪਿਛੋਕੜ ਵੇਖੀ ਭਈ ਇਹ ਕੀ ਆ ਜਿਹੜਾ ਬੰਦਾ 420 ਕਰ ਰਿਹਾ ਆ ਚ ਚ ਮਾਈਨਿੰਗ ਦੇ ਪਰਚੇ ਆ 420 ਦੇ ਪਰਚੇ ਆ ਵਿੜਾਈ ਝਗੜੇ ਦੇ ਪਰਚੇ ਆ ਉਹ ਬੰਦੇ ਨੂੰ ਅਸੀਂ ਮੈਂਬਰ ਵੀ ਬਣਾ ਰਹੇ ਆ ਮੜਕਾਉਦਾ ਵੀ ਨਵਾਜਦੇ ਆ ਤੁਸੀਂ ਸ਼ੁਰੂ ਜੀ ਗੱਲ ਕੀਤੀ ਸੀ ਕਿ ਵੀ ਠੱਗੀ ਵਧੀ ਆ ਠੱਗੀ ਮਾਰੀ ਗਈ ਆ ਕਿੰਨੇ ਰੁਪਈਆ ਦੀ ਠੱਗੀ ਮਾਰੀ ਗਈ ਆ ਕਿ ਜਾਂ ਕੋਈ ਜ਼ਮੀਨ ਜ਼ਾਇਦਾ ਦੀ ਠੱਗੀ ਹੋਈ ਆ ਜੀ ਇਹ 29 ਲੱਖ 70 ਹਜ਼ਾਰ ਦੀ ਠੱਗੀ ਵਧੀ ਆ ਜੀ ਤੇ ਤੁਹਾਡੇ ਨਾਲ ਇਹ ਵਿੱਚ ਤੇ ਮੇਰੀ ਕੁੜੀਆ ਵੀ ਆ ਜੀ ਤੇ ਚਾਰ ਬੱਚੇ ਹੋ ਗਏ ਪੰਜਾਂ ਜਾਨਿਆਂ ਦਾ ਠੱਗੀ ਵਧੀ ਤੇਫੋਂ ਦਾ ਉਹ ਬੰਦਾ ਤੇ ਕੌੜਿਆ ਜੀ ਜੀ ਠੱਗੀ ਮਾਰਨ ਵਾਲਾ ਫਜੈਂਟ ਨੇ ਹੈਗੇ ਇੱਕ ਹਰਿੰਦਰ ਸਿੰਘ ਆਦੀਆਂ ਦਾ ਜੋ ਐ ਵਕਤ ਬਲਾਗ ਪ੍ਰਧਾਨ ਗਰਾਹ ਰੂਪ ਦਾ ਗਰਾਹਲੇ ਦਾ ਬਰਾਗ ਪ੍ਰਧਾਨਿਆ ਇੱਕ ਤੋਂ ਲੋਕ ਸਿੰਘ ਆ ਇੱਕ ਬੀਬੀ ਜਸਬੀਰ ਕੋਹੜਾ ਵੇਖ ਤੇ ਦੀ ਇੱਕ ਭੁਖਿੰਦਰ ਸਿੰਘ ਆ ਤਰ ਲੋਕ ਸਿੰਘ ਦਾ ਮੁੰਡਾ ਇਹ ਚਾਰ ਏਜੰਟ ਦਾ ਕੰਮ ਕਰਦੇ ਸੀ ਉਹ ਗਰਾਹਾ ਜਥੇ ਬੰਦੀ ਚ ਕਿਹੜਾ ਬੰਦਾ ਗਿਆ ਹੁਣ ਹੁਣ ਹਰਿੰਦਰ ਸਿੰਘ ਆਦੀਆਂ ਗਿਆ ਜੀ ਬਾੜੇ ਨਾਲ ਠਗੀ ਮਾਰ ਤੋਂ ਬਾਅਦ ਗਿਆ ਕਿ ਪਹਿਲਾਂ ਦਾ ਗਿਆ ਉਹ ਬਾਅਦ ਚ ਗਿਆ ਜੀ ਪਰ ਸਾਰੇ ਹੁਣ ਤੋਂ ਬਾਅਦ ਫੇਰ ਉਹ ਗੁਰਪ ਚ ਗਿਆ ਜੀ ਠੀਕ ਆ ਥੈਂਕ ਯੂ ਜੀ ਤੁਹਾਡਾ ਤੇ ਨਾਲ ਸਾਬਕਾ ਫੌਜੀ ਨੇ ਤੇ ਉਹਨਾਂ ਨੇ ਤੁਹਾਡੇ ਤੇ ਦੋਸ਼ ਲਾਇਆ ਕਿ ਅਸਾਂ ਤੁਹਾਨੂੰ ਪੈਸੇ ਦਿੱਤੇ ਨੇ ਆਪਣੇ ਬੱਚੇ ਬਾਹਰ ਤੇ ਜਨਵਾਸਤੇ ਬਿਲਕੁਲ ਜੀ ਮੈਂ ਇਹ ਸਾਫ਼ ਕਰ ਦੇਣਾ ਕਿ ਗੁਰਦੀਪ ਸਿੰਘ ਢਾਡੇ ਨੂੰ ਨਾ ਤੇ ਮੈਂ ਜਾਣਦਾ ਨਾ ਮੇਰਾ ਪਰਿਵਾਰ ਜਾਣਦਾ ਤੇ ਨਾ ਹੀ ਉਹ ਮੈਨੂੰ ਜਾਣਦਾ ਸੀ ਹਾਂ ਜਿਹੜੇ ਉਹ ਪੈਸਿਆਂ ਦੀ ਗੱਲ ਕਰਦਾ ਜਿਹੜਾ ਉਹਨੇ ਮੇਰੇ ਤੇ ਇੱਕ 420 ਦਾ ਪਰਚਾ ਕਰਵਾਇਆ ਉਹਦੇ ਵਿੱਚ ਜਦੋਂ ਉਹਦੇ ਨਾਲ ਠੱਗੀ ਹੋਈ ਆ ਸਾਡੇ ਪਿੰਡ ਦਾ ਹੀ ਬੰਦਾ ਸੀਗਾ ਭਪਿੰਦਰ ਸਿੰਘ ਉਹਦਾ ਨਾਮ ਸੀ son of ਤਰਲੋਕ ਸਿੰਘ ਉਹਨੇ ਜੇ ਦੋ ਦਿਨ ਠੱਗੀ ਮਾਰ ਲਈ ਆ ਤੇ ਇਹ ਠੱਗੀ ਵੱਜਣ ਤੋਂ ਬਾਅਦ ਇਹ ਸਾਡੇ ਪਿੰਡ ਵਿੱਚ ਆਇਆ ਕੁਛ ਦਾ ਪਛਾਉਂਦਾ ਪਿੰਡ 'ਚ ਆਇਆ ਤੇ ਪਿੰਡ ਉਹਨਾਂ ਦੇ ਘਰ ਲੱਗ ਗਿਆ ਇੱਥੋਂ ਸਾਡੇ ਲੱਗ ਕੋ ਥੋੜੀ ਦੂਰ ਘਰ ਆ ਉਹਦੇ ਘਰ ਦੇ ਬਾਹਰ ਖਲੋਤਾ ਸੀ ਧੁੱਪ ਵਿੱਚ ਤੇ ਮੈਂ ਇਹਨੂੰ ਵੇਖਿਆ ਕਿ ਉਹ ਇੱਥੇ ਖਲੋਤਾ ਤੇ ਮੈਂ ਇਹਨਾਂ ਨੂੰ ਪੁੱਛਿਆ ਵੀ ਕੀ ਗੱਲ ਆ ਬਈ ਤੁਸੀਂ ਇੱਥੇ ਖਲੋਤੇ ਹੋ ਤੇ ਇਹਨਾਂ ਮੈਨੂੰ ਇੱਕ ਫੋਟੋ ਵਿਖਾਈ ਵੀ ਆਸ ਬੰਦੇ ਨੂੰ ਜਾਣਦੇ ਹੋ ਕੱਲਾ ਸੀ ਉਹ ਗੁਰਦੀਪ ਸਿੰਘ ਕੇ ਨਾਲ ਹੋਰ ਵੀ ਕੋਈ ਸੀ ਇਹਦੇ ਨਾਲ ਚਾਰ ਬੰਦੇ ਸੀਗੇ ਉੱਥੇ ਖਲੋਤੇ ਧੁੱਪ ਦੇ ਵਿੱਚ ਦੁਪਹਿਰ ਤੇ ਫਿਰ ਮੈਂ ਇਹਨਾਂ ਨੂੰ ਪੁੱਛਿਆ ਜਦੋਂ ਖਾਹਰ ਕੇ ਵੀ ਕੀ ਗ ਇਹ ਗੁਰਸਿੱਖੀ ਦੇ ਬੰਦੇ ਤੇ ਮੈਂ ਇਹਨਾਂ ਨੂੰ ਜਦੋਂ ਇੰਨੀ ਗੱਲ ਆਖੀ ਤੇ ਇਹ ਕਹਿੰਦੇ ਵੀ ਸਾਡੇ ਨਾਲ ਇਦਾਂ ਠੱਗੀ ਹੋ ਗਈ ਆ ਮੈਂ ਕਿਹਾ ਕਿੰਨੇ ਕਰ ਲਈ ਤੁਹਾਡੇ ਨਾਲ ਠੱਗੀ ਤੇ ਇਹਨਾਂ ਜਦੋਂ ਮੈਨੂੰ ਫੋਟੋ ਵਿਖਾਈ ਮੈਨੂੰ ਦੱਸਿਆ ਵੀ ਆ ਉਹਦਾ ਘਰ ਆ ਤੇ ਤੁਸੀਂ ਪੈਸੇ ਦੇਣ ਲੱਗਿਆ ਕਿਸੇ ਨੂੰ ਨਹੀਂ ਪੁੱਛਿਆ ਜਾਂ ਘਰ ਨਹੀਂ ਵੇਖਿਆ ਤੇ ਇਹਨਾਂ ਨੇ ਕੋਈ ਠੋਕਾ ਜਵਾਬ ਨਹੀਂ ਦਿੱਤਾ ਪਰ ਮੈਂ ਫਿਰ ਵੀ ਇਹਨਾਂ ਨੂੰ ਇਹ ਗੱਲ ਆਖੀ ਵੀ ਆਓ ਆਪਾਂ ਘਰ ਵੀ ਨਹੀਂ ਆ ਜੋ ਮੇਰਾ ਘਰ ਆ ਤੇ ਪੇਸਾਂ ਡਏ ਹੋ ਇਨਸਾਨੀਅਤ ਤੌਰ ਤੇ ਮੈਂ ਇਹਨਾਂ ਨੂੰ ਆਪਣੇ ਘਰ ਲਿਆਂਦਾ ਘਰ ਲਿਆ ਕੇ ਇਹਨਾਂ ਨੂੰ ਜਲਪਣੀ ਸ਼ਿਕਾਇਤ ਤੇ ਉੱਥੋਂ ਜਿਹੜੀ ਗੱਲ ਹੈ ਇਹਨਾਂ ਦੀ ਮੈਂ ਇੰਨੀ ਮਦਦ ਕੀਤੀ ਹਾਦ location ਆ ਲੈ ਕੇ ਦਿੱਤੀਆਂ ਆਪਣੇ WhatsApp ਤੋਂ ਇਹਨਾਂ ਦੇ WhatsApp ਤੇ location ਭਾਈ ਫਿਰ ਮੈਂ ਇਹਨਾਂ ਦੇ ਨਾਲ ਉਹਨਾਂ ਦੀ ਘੂਵਾ ਤੱਕ ਗਿਆ ਇੱਥੋਂ ਤੱਕ ਕਿ ਮੈਂ ਹਰ ਪੱਖ 'ਚ ਮਦਦ ਕੀਤੀ ਦੁਪਹਿਰ ਆਪਣੇ ਬੱਚਿਆਂ ਨੂੰ ਬਾਹਰ ਬਿਠਾਉਣਾ ਤੇ ਇਹਨਾਂ ਨੂੰ AC ਵਾਲੇ ਕਮਰੇ 'ਚ ਭਾਉਣਾ ਇਹ ਤੁਹਾਨੂੰ ਇੱਕੇ ਵਾਰੀ ਮਿਲਿਆ ਜਾਂ ਬਾਅਦ ਵਿੱਚ ਵੀ ਮਿਲਦੇ ਰਹੇ ਠੱਗੀ ਜਦੋਂ ਇਹਨਾਂ ਨਾਲ ਹੋ ਗਈ ਆ ਉਹ ਤੋਂ ਪਹਿਲਾਂ ਤੇ ਕਦੇ ਮੈਂ ਨਾ ਇਹਨਾਂ ਨੂੰ ਜਾਣਨਾ ਨਾ ਇਹ ਮੈਨੂੰ ਜਾਣਦੇ ਨਾ ਕਿਤੇ ਸਾਡੀ ਕਾਲ ਡਿਟੇਲ ਰਲੇਗੀ ਨਾ ਕਦੇ ਸਾਡੀ ਕਿਤੇ ਇੱਕ ਜਗ੍ਹਾ ਤੇ location ਰਲੇਗੀ ਕਿਉਂਕਿ ਅਸੀਂ ਜਾਣਦੇ ਹੀ ਨਹੀਂ ਠੱਗੀ ਵੱਜਣ ਜਦੋਂ ਇਹਨਾਂ ਦੇ ਪੈਸੇ ਮਾਰੇ ਗਏ ਨੇ ਜਿੰਨੇ ਵੀ ਇਹਨਾਂ ਨੇ ਉਹਨਾਂ ਦੇ ਅਕਾਊਂਟ ਚ ਪਾਏ ਆ ਆਈ ਡੋਨਟ ਨੋ ਕਿੰਨੇ ਪਾਏ ਆ ਨਾ ਅਜੇ ਤੱਕ ਜਾਣਨਾ ਚਾਹਿਆ ਇਹ ਉਦੋਂ ਬਾਅਦ ਮੇਰੇ ਕੋਲ ਦੋ ਚਾਰ ਵਾਰੀ ਪੰਜ ਵਾਰੀ ਆਏ ਨੇ ਠੱਗੀ ਵੱਜਣ ਤੋਂ ਬਾਅਦ ਫਿਰ ਇਹਨੇ ਸਾਡੇ ਪਿੰਡ ਦੇ ਵਿੱਚੋਂ ਦੋ ਉਸੇ ਹੀ ਮੁੰਡੇ ਦੇ ਜਿਹੜੇ ਮੁੰਡੇ ਨੇ ਠੱਗੀ ਮਾਰੀ ਉਹਦਾ ਇੱਕ ਸੱਕਾ ਮਾਸੜ ਉਹਦਾ ਇੱਕ ਸੱਕਾ ਮਾਮਾ ਉਹਨਾਂ ਨੂੰ ਗਵਾਹ ਬਣਾ ਲਿਆ ਗਵਾਹ ਬਣਾ ਕੇ ਤੇ ਮੇਰੇ ਤੇ ਦਰਖਾਸਤ ਦੇ ਦਿੱਤੀ ਮੈਂ ਉਦੋਂ ਵੀ ਇਹ ਗੱਲ ਕਹਿੰਦਾ ਸੀ ਮੈਂ ਅੱਜ ਵੀ ਤੁਹਾਡੇ ਕੈਮਰੇ ਤੋਂ ਵੀ ਕਹਿਣਾ ਮੈਂ ਕਹਿੰਦਾ ਸਾਡੇ ਲਾਗੇ ਟਾਲੀ ਸਾਹਿਬ ਗੁਰਦੁਆਰਾ ਆਇਆ ਦਰਬਾਰ ਸਾਹਿਬ ਹਰਮੰਦਰ ਸਾਹਿਬ ਦੁਨੀਆ ਦੀਆਂ ਬੜੀਆਂ ਆਸਥਾਨੇ ਉੱਤੇ ਉੱਥੇ ਇਹਦੇ ਗਵਾਹ ਆਪਣੇ ਪੁੱਤ-ਪੋਤਰਿਆਂ ਨੂੰ ਲੈ ਕੇ ਚਲੇ ਜਾਣ ਕਿ ਕਦੇ ਅਸੀਂ ਜੈਂਟੀ ਕੀਤੀ ਹੈ ਜਾਂ ਅਸੀਂ ਗੁਰਦੀਪ ਸਿੰਘ ਢਾਂਡੇ ਨੂੰ ਜਾਣਦੇ ਆ ਜਾਂ ਸਾਡਾ ਉਸ ਮੁੰਡੇ ਠੱਗ ਨਾਲ ਕੋਈ ਲਿੰਕ ਆ ਸਾਡਾ ਕੋਈ ਲਿੰਕ ਨਹੀਂ ਇਹ ਮੈਂ ਅੱਜ ਵੀ ਬੇਨਤੀ ਕਰਦਾ ਤੁਹਾਡੇ ਕੈਮਰੇ ਤੋਂ ਵੀ ਜਿਹੜੇ ਇਹਨੇ ਗਵਾਹ ਬਣਾਏ ਸੀ 420 ਵਾਲੇ ਪਰਚੇ ਦੇ ਵਿੱਚ ਉਹਨਾਂ ਦੋਨੂੰ ਕਹੋ ਕਿ ਆਪੋ ਆਪਣੇ ਪੋਤਰੇ ਨਾਲ ਲੈ ਕੇ ਤੇ ਗੁਰੂ ਘਰ ਚਲ ਜਨ ਦੇਖ ਕਰਾ ਕੇ ਕਸਮ ਖਾ ਲੈਣ ਤੇ ਮੈਂ ਕੋਈ ਨਹੀਂ ਮੈਂ ਗੁਰੂ ਤੋਂ ਜ਼ਰੂਰ ਇਹਦਾ ਲੱਖਾਂ ਦਾ ਕਿ ਤੁਹਾਡੇ ਤੇ ਗੱਲ ਆ ਮੈਨੂੰ ਇਨਸਾਫ ਗੁਰੂ ਦੇ ਦੇਗਾ ਤੇ ਇਹਨਾਂ ਨਾਲ ਜੋ ਮੈਨੂੰ ਸਰਕਾਰਾਂ ਕਰਨੀਆਂ ਮੈਨੂੰ ਉਹ ਮਨਜ਼ੂਰ ਆ ਇਹ ਗੱਲ ਤੇ 420 ਵਾਲੇ ਪਰਚੇ ਦੀ ਉਦੋਂ ਬਾਅਦ ਵੀ ਇਹਨੇ ਕਈ ਮੇਰੇ ਨਾਲ ਹੋਰ ਵੀ ਜਿਹੜੇ ਉਹ ਪੰਗੇ ਲਏ ਉਹਨਾਂ ਕਿਹਾ ਕਿ ਤੁਸੀਂ ਉਹਨਾਂ ਦੇ ਹੱਥੀ ਪਏ ਜੇ ਸੱਟਾਂ ਲੱਗੀਆਂ ਨੇ ਉਹਨਾਂ ਦੀ ਛੱਬੀ ਬਣੀ ਆ ਪਰਚਾ ਹੋਇਆ ਇੱਥੇ ਹੋਇਆ ਬਿਲਕੁਲ ਜੀ ਮੈਂ ਇਹ ਵੀ ਸਾਫ਼ ਕਰ ਦਵਾਂ ਵੀ ਸਾਡੀ ਕਿਤੇ ਇਹਦੇ ਨਾਲ ਗੱਲਬਾਤ ਵੀ ਨਹੀਂ ਹੋਈ ਇਹ ਕਿਤੇ ਦੱਸ ਦੇ ਕਿ ਇਹਨੂੰ ਮੈਂ ਫੋਨ ਕਰਕੇ ਵੀ ਕਿਤੇ ਆਖਿਆ ਹੋਏ ਜਾ ਜਿੱਥੇ ਕਿਤੇ ਇਹ ਲੜਾਈ ਸ਼ੋਅ ਕਰਦਾ ਸਾਨੂੰ ਇੰਨਾ ਜ਼ਰੂਰ ਪਤਾ ਲੱਗਾ ਸੀ ਕਿ ਇਹਨੇ ਸਾਡੇ ਤੇ 26 ਦਾ ਪਰਚਾ ਬਣਾਤਾ ਮੇਰੇ ਤੇ ਮੇਰੇ ਬੇਟੇ ਤੇ ਮੇਰੇ ਭਰਾ ਤੇ ਤੇ ਇੱਕ ਉਹੋ ਹੀ ਬੰਦਾ ਜਿਹੜਾ ਜਿਹਨੇ ਇਦਾਂ ਠੱਗੀ ਮਾਰੀ ਉਹਦੇ ਪਿਓ ਤੇ ਤੇ ਇੱਕ ਇਹਨੇ ਕਾਲਾ ਮੰਗਲ ਪੈਂਦਾ ਇਧਰ ਪਿੰਡ ਗੁਰਦਾਸਪੁਰ ਲੱਗੇ ਉੱਥੋਂ ਦਾ ਇੱਕ ਫੌਜੀ ਸੀਗੀ ਜਿਹਦੇ ਨਾਲ ਇਹਨਾਂ ਦੇ ਕੋਈ ਆਪਕਚ ਡਿਸਪਿਊਟ ਚੱਲਦੇ ਸੀ ਉਹ ਕੋ ਦਬੂੜੀ ਦਬਾੜੀ ਦਾ ਵਿੱਚ ਕੇਸ ਸੀਗਾ ਦਮੂੜੀ ਵਾਲਿਆਂ ਦੀ ਕੁੜੀ ਕਿ ਜਾ ਉਹਨਾਂ ਦਾ ਮੁੰਡਾ ਇਦਾਂ ਦਾ ਕਰਕੇ ਉਹਨੂੰ ਵੀ ਸਾਡੇ ਨਾਲ ਹਲਾ ਕੇ ਇਹਨੇ ਬਤਵਾਲੇ ਪਿੰਡ ਦੇ ਵਿੱਚ ਲੜਾਈ ਝੂਠੀ ਸ਼ੋਅ ਕਰਕੇ ਤੇ ਕਹਿਤਾ ਕਿ ਜੀ ਅਸੀਂ ਇਹਨੂੰ ਆ ਕੇ ਪੈ ਗਏ ਆ ਉਸ ਦਿਨ ਮੇਰਾ ਮੁੰਡਾ ਘਰ ਸੀ ਮੈਂ ਉਸ ਦਿਨ ਸੇਮ ਟਾਈਮ ਜਦੋਂ ਇਹ ਲੜਾਈ ਕਰਨ ਡਿਆ ਮੈਂ ਜਦੋਂ ਇਹ ਸ਼ੋਅ ਕਰਨ ਡਿਆ ਵੀ ਲੜਾਈ ਹੋਈ ਆ ਹੋਈ ਨਹੀਂ ਮੈਂ ਸੇਮ ਟਾਈਮ ਐਸਐਸਪੀ ਦੇ ਦਫ਼ਤਰ ਬੈਠਾ ਮੇਰੀਆਂ ਲੋਕੇਸ਼ਨਾਂ ਕਢਾ ਕੇ ਵੇਖੀਆਂ ਜਾਣ ਜਾਂ ਪੁਲਿਸ ਪ੍ਰਸ਼ਾਸਨ ਉਹ ਉਧਰ ਨੇ ਰਾਹ ਦੀ ਮੈਂ ਉਦੋਂ ਤੋਂ ਕਹਿੰਦਾ ਆਇਆ ਵੀ ਕੋਈ ਸੀਸੀਟੀਵੀ ਫੁਟੇਜ ਦੇ ਦੇਣ ਪਈ ਅਸੀਂ ਉਧਰ ਗਏ ਆ ਹਜ਼ਾਰਾਂ ਕੈਮਰੇ ਲੱਗੇ ਨੇ ਉਧਰ ਜਾਂ ਉਸ ਪਿੰਡ ਦੀ ਪੰਚਾਇਤ ਇਹ ਗੱਲ ਕਹਿ ਦੇਵੇ ਕਿ ਸਾਡੇ ਪਿੰਡ ਲਾਗੇ ਕੋਈ ਲੜਾਈ ਹੋਈ ਹੈ ਕੋਈ ਲੜਾਈ ਨਹੀਂ ਉਹਦੇ ਵਿੱਚ ਵੀ ਇੱਕ ਇਹਨੇ ਗਵਾ ਗੁਰਸਿੱਖ ਬੰਦਾ ਸੀਗਾ ਉਹਨੇ ਸਿਮਰਨਾ ਫੜਿਆ ਸੀ ਹੱਥ ਵਿੱਚ ਡਿਪਟੀ ਸਾਹਿਬ ਦੇ ਦਫ਼ਤਰ ਦੀ ਗੱਲ ਆ ਕਿ ਮੈਂ ਉਹਨਾਂ ਨੂੰ ਇਹ ਗੱਲ ਆਖੀ ਸੀ ਕਿ ਡਿਪਟੀ ਸਾਹਿਬ ਡਿਪਟੀ ਸਾਹਿਬ ਸਾਹਿਬ ਸੀਗੇ ਸੁਪਾਲਾ ਰੰਦਾਵਾ ਜੀ ਮੈਂ ਉਹਨਾਂ ਨੂੰ ਇਹ ਗੱਲ ਆਖੀ ਸੀ ਵੀ ਜਿਹੜੇ ਆ ਗੁਰਸਿੱਖ ਬੰਦੇ ਬੈਠੇ ਨੇ ਇਹ ਕਹਿੰਦੇ ਅਸੀਂ ਲੜਾਈ ਵੇਖੀ ਆ ਇਹਨਾਂ ਨੇ ਹੱਥ 'ਚ ਸਿਮਰਨਾ ਫੜਿਆ ਮੈਂ ਕਿਹਾ ਜੀ ਇਹਨਾਂ ਨੂੰ ਕਸਮ ਕਰਾ ਦਿਓ ਤੇ ਮੈਂ ਕਿਹਾ ਜੀ ਮੇਰੀ ਇੱਦਾਂ ਹੀ ਕੁਰਸੀ ਦੇ ਉੱਤੇ ਬੈਠਿਆਂ ਬਾਵਾ ਮੰਨ ਲਓ ਤੇ ਮੈਨੂੰ ਇਨਸਾਫ਼ ਨਹੀਂ ਚਾਹੀਦਾ ਇਹ ਕਸਮ ਖਾ ਲੈ ਆਪਣੇ ਪੁੱਤ-ਪੁੱਤਰਾਂ ਨੂੰ ਲੈ ਕੇ ਇਹ ਅੱਜ ਵੀ ਉਸੇ ਗੱਲ ਤੇ ਕਾਇਮ ਹੈ ਇਹਦੇ ਜਿੰਨੇ ਗਵਾ ਭਾਵੇਂ ਉਹ 420 ਵਾਲੇ ਨੇ ਤੇ ਭਾਵੇਂ ਉਹ ਜਿਹਨਾਂ ਨੇ ਗਾਂਹ ਹੋਰ ਵੀ ਕਾਰਵਾਈਆਂ ਸਾਡੇ ਤੇ ਪਾਉਣੀਆਂ ਝੂਠੇ ਪਰਚੇ ਕਰਨੇ ਨੇ ਜਾਂ ਕਰਾਉਣੇ ਨੇ ਇਸ ਪ੍ਰਸ਼ਾਸਨ ਨਾਲ ਕੇ ਤੇ ਮੈਂ ਕਹਿੰਦਾ ਕਿ ਗੁਰੂ ਘਰ ਬਹਿ ਕੇ ਇੱਕ ਵਾਰੀ ਅੱਜ ਵੀ ਮੈਂ ਕਹਿੰਦਾ ਦਰਬਾਰ ਸਾਹਿਬ ਬੜੀ ਦੁਨੀਆ ਦੀ ਆਸ ਤਾਂ ਹੈ ਦਰਬਾਰ ਸਾਹਿਬ ਆਜੇ ਉਹਨਾਂ ਸਾਰਿਆਂ ਗਵਾਵਾਂ ਨੂੰ ਉਹਨਾਂ ਦੇ ਪੁੱਤ ਪੁੱਤਰੇ ਨਾਲ ਲੈ ਕੇ ਆਜੇ ਤੇ ਨਾਲ ਹੀ ਪੁਲਿਸ ਲੈ ਜੇ ਤੇ ਮੈਨੂੰ ਉੱਥੋਂ ਫੜਦਾ ਜੇ ਮੈਂ ਇਹ ਨਾਲ 420 ਵੀ ਕੀਤੀ ਆ ਜਾਂ ਮੈਂ ਜਾਂ ਮੇਰਾ ਪੁੱਤਰ ਮੇਰੇ ਇਹ ਨਾਲ ਲੜੇ ਆ ਜਾਂ ਮੇਰੇ ਭਰਾ ਇਹ ਨਾਲ ਲੜੇ ਆ ਕਿ ਕਿ ਅਸੀਂ ਇਹ ਨਾਲ ਲੜੇ ਨਹੀਂ ਕੋਈ ਐਡਾ ਦੀ ਗੱਲ ਨਹੀਂ ਇੱਕ ਕਿਸੇ ਸੰਸਥਾ ਦੇ ਵਿੱਚ ਆ ਪਤਾ ਨਹੀਂ ਕਿਹੜੀ ਸੈਨਿਕ ਭਲਾਈ ਫੌਜੀਆਂ ਦੀ ਹੋਈ ਉਹਦੇ ਵਿੱਚ ਪੰਜਾਬ ਪ੍ਰਧਾਨ ਹੈ ਮੈਂ ਉਹਨਾਂ ਨੂੰ ਵੀ ਇਹ ਬੇਨਤੀ ਕਰਨੀ ਚਾਹੁੰਦਾ ਯਾਰ ਮੈਂ ਸਰਕਾਰਾਂ ਨੂੰ ਵੀ ਕਹਿਣਾ ਚਾਹੁੰਦਾ ਇਹੋ ਜਿਹੇ ਸੰਸਥਾਵਾਂ ਨਾ ਚਲਾਓ ਜਿਨ੍ਹਾਂ ਵਿੱਚ ਐਡਾ ਵੱਡਾ ਝੂਠ ਹੋਵੇ ਤੇ ਇੱਕ ਵੀ ਪ੍ਰੂਫ ਸਰਕਾਰ ਕੋਲ ਨਾ ਹੋਵੇ ਜਾਂ ਐਸਐਚਓ ਜਾਂ ਡਿਪਟੀ ਫਿਰ ਵੀ ਇਹਨਾਂ ਦਾ ਸਾਥ ਦੇਣ ਤੇ ਜਾਂ ਇਹਨਾਂ ਦਾ ਕੋਈ ਡਰ ਭੈ ਰੱਖਣ ਕਿ ਇਹਨਾਂ ਕੋਲ ਧਰਨਾ ਲਾ ਦੇਣਾ ਧਰਨਾ ਲਾਉਣ ਸੰਸਥਾਵਾਂ ਨੂੰ ਮੈਂ ਬਦਨਾਮ ਨਹੀਂ ਕਰਨਾ ਚਾਹੁੰਦਾ ਮੈਂ ਜਥੇਬੰਦੀਆਂ ਨੂੰ ਬਦਨਾਉ ਨਹੀਂ ਕਰਨਾ ਚਾਹੁੰਦਾ ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾ ਕਿ ਜਥੇਬੰਦੀਆਂ ਦੇ ਆਗੂ ਇੰਨਾ ਝੂਠ ਬੋਲਣ ਤੇ ਪੁਲਿਸ ਵਾਲੇ ਇੱਕ ਵੀ ਬਿਨਾ ਪ੍ਰੂਫ ਤੋਂ ਜਿਹੜਾ ਉਹ ਵੱਡਾ ਪਰਚਾ ਕਰਕੇ ਤੇ ਕਿਸੇ ਦੇ ਬੱਚੇ ਦੀ ਜ਼ਿੰਦਗੀ ਰੋਲ ਦੇਣੀ ਤੇ ਕਿਸੇ ਦਾ ਕੁਝ ਰੋਲ ਦੇਣਾ ਤੇ ਆਪਣੀ ਇਹਦੀ ਗੱਲ ਬੜੀਆਂ ਵੱਡੀਆਂ ਗੱਲਾਂ ਦੀਆਂ ਜਗ ਜਾਰ ਨੇ ਜਿੱਦ ਦਿਨ ਉਹ ਗੱਲਾਂ ਤੁਹਾਨੂੰ ਦੱਸਾਂਗੇ ਨਾ ਆਉਣ ਵਾਲੇ ਸਮੇਂ ਦੇ ਵਿੱਚ ਤੇ ਤੁਸੀਂ ਵੀ ਵੇਖੋਗੇ ਕਿ ਇਹ ਕੀ ਸੀਗਾ ਬੰਦਾ ਤੇ ਕੀ ਹੈ ਮੇਕਰ ਸਿੰਘ ਜੀ ਕਿਸਾਨ ਜੂਨੀਅਰ ਆਗੂ ਸਰਦਾਰ ਲਖਵਿੰਦਰ ਸਿੰਘ ਮੰਜਿਆਵਾਲੀ ਤੁਹਾਡਾ ਅਫਸਰ ਦੇ ਵਿੱਚ ਕੰਪਰੋਮਾਈਜ਼ ਕਰਾਉਂਦੇ ਸੀ ਤੇ ਉਹਦੇ ਵਿੱਚ ਤੋ ਉਸ ਗੁਰਦੀਪ ਸਿੰਘ ਦੀ ਜਬਾਨੀ ਤੇ ਤੁਸੀਂ 4 ਲੱਖ ਰੁਪਇਆ ਜਿਹੜਾ ਉਹ ਗੁਰਦੀਪ ਸਿੰਘ ਨੂੰ ਦਿੰਦੇ ਸੀ ਬਿਲਕੁਲ ਜੀ ਇਹ ਗੱਲ ਗਲਤ ਆ ਮੰਜਿਆ ਵਾਲੀ ਸਾਹਿਬ ਨੇ ਮੇਰੇ ਨਾਲ ਗੱਲਬਾਤ ਜਰੂਰ ਕੀਤੀ ਆ ਸਾਡੀ ਜਥੇਬੰਦੀ ਦੇ ਉਹ ਆਗੂ ਨੇ ਉਹਨਾਂ ਨੂੰ ਮੈਂ ਇਹ ਗੱਲ ਕਹੀ ਸੀ ਵੀ ਮੈਂ 1 ਰੁਪਇਆ ਨਹੀਂ ਲਿਆ ਮੈਂ ਕਸਮ ਖਾਨਾ ਉਹ ਵੀ ਖਾ ਲੇ ਏਦੋਂ ਬਾਅਦ ਸਾਡੀ ਕੋਈ ਗੱਲ ਨਹੀਂ ਹੋਈ ਮੰਜਿਆ ਵਾਲੀ ਸਾਹਿਬ ਨਾਲ ਮੈਂ ਹੁਣ ਵੀ ਫੋਨ ਤੇ ਗੱਲ ਕੀਤੀ ਆ ਮੰਜਿਆ ਵਾਲੀ ਸਾਹਿਬ ਨਾਲ ਮੈਂ ਕੋਈ ਪੈਸਿਆਂ ਦੀ ਗੱਲ ਜਦੋਂ ਮੈਂ ਕੋਈ ਲਿਆ ਹੀ ਨਹੀਂ ਮੈਂ ਜਾਣਦਾ ਹੀ ਨਹੀਂ ਤੇ ਮੈਂ ਕਿਉਂ ਪੈਸੇ ਦਵਾਂ ਜਮਨ ਜਵਾਲੇ ਸਾਹਿਬ ਵੀ ਮੇਟੋ ਕਿਉਂ ਦਗਾਉਣਗੇ ਤੁਸੀਂ ਜੀ ਗੁਰਦੀਪ ਸਿੰਘ ਨੇ ਆਪਣੀ ਸਟੇਟਮੈਂਟ ਦੇ ਵਿੱਚ ਇਹ ਗੱਲ ਕਹੀ ਹੈ ਕਿ ਜਿਹੜੀਆਂ ਕਿਸਾਨ ਜਥੇ ਬੰਦੀਆਂ ਨੇ ਇਹ ਵੱਡੇ ਲੋਕ ਠੱਗ ਨੇ ਲੁਟੇਰੇ ਨੇ ਕਹਿੰਦੇ ਉਹਨਾਂ ਨੂੰ ਓਨੇ ਵੱਡੇ ਜਿਹੜੇ ਉਹ ਅਹੁਦੇ ਦਿੱਤੇ ਜਾਂਦੇ ਨੇ ਕਿਸਾਨ ਜਥੇ ਬੰਦੀਆਂ ਦੇ ਵਿੱਚ ਇਹਦੇ ਬਾਰੇ ਤੁਸੀਂ ਕੀ ਕਹੋਗੇ ਬਿਲਕੁਲ ਜੀ ਮੇਰਾ ਇਸ ਗੱਲ ਦੇ ਉੱਤੇ ਇੱਕ ਗੱਲ ਤੋਂ ਹਾਸਾ ਜਾਂ ਨਿਕਲਣਾ ਪੈਂਦਾ ਵਾ ਵੀ ਠੱਗ ਤੇ ਜਿਹੜੀ ਤੁਸੀਂ ਅਲੀਗੇਸ਼ਨ ਲਾਉਂਦੇ ਹੋ ਮੈਂ ਕਹਿੰਨਾ ਕਿ ਇਹਦਾ ਜੀਵਨ ਤੇ ਦੇਖ ਲਓ ਤੁਸੀਂ ਮੈਨੂੰ ਕੈਮਰੇ ਤੋਂ ਪੁੱਛਣ ਦੇ ਜੇ ਮੈਂ ਕੈਮਰੇ ਤੇ ਕੋਈ ਇਹਦੇ ਪ੍ਰੂਫ ਦੇ ਦੇਵਾਂ ਠੱਗ ਕੌਣ ਹੈ ਤੇ ਕਰਜੂ ਕੀ ਜੀਵ ਕੌਣ ਹੈ ਤੇ ਜਾਂ ਇਹਦੇ ਪਿੰਡ ਵਾਲੇ ਤੇ ਜਾਂ ਕੁਝ ਲੋਕ ਜਿਹੜੇ ਇਹਦੀਆਂ ਇਹ ਭਲਾਈ ਵਾਲੇ ਪੰਜਾਬ ਪ੍ਰਧਾਨ ਬਣਾ ਦਿੰਦੇ ਜਿਹੜੇ ਵੱਡੇ ਬੰਦਿਆਂ ਦੀ ਬੰਦੀ ਕਿੱਥੇ ਚਲੇਗੀ ਕਿ ਜਿਹੜੀ ਇਹਨੂੰ ਪੰਜਾਬ ਪ੍ਰਧਾਨ ਬਣਾਉਂਦੀ ਆ ਤੇ ਜਿਹੜੀ ਇਹਦੇ ਪਿੱਛੇ ਧਰਨੇ ਲਾਉਂਦੀ ਆ ਇਹੋ ਜਿਹੀ ਗਲਤ ਬੰਦੀ ਕਿਤੇ ਜੱਥੇ ਬੰਦੀ ਨੇ ਆ ਕੇ ਇਹਨਾਂ ਦੀ ਮੈਨੂੰ ਪੁੱਛਿਆ ਜਾਂ ਮੇਰੇ ਪਰਿਵਾਰ ਨੂੰ ਪੁੱਛਿਆ ਜਾਂ ਮੇਰੇ ਪਿੰਡ ਤੋਂ ਜਾਂ ਇਹਦੇ ਪਿੰਡ ਤੋਂ ਪੁੱਛਿਆ ਭਾਈ ਇਹਨਾਂ ਨੂੰ ਪੈਸੇ ਨਹੀਂ ਦਿੱਤੇ ਤੇਰੇ ਨਾਲ ਲੜੇ ਨਹੀਂ ਤੇ ਤੁਸੀਂ ਇਹ ਮਗਰ ਚੁੱਕਦੇ ਹੋ ਬੜੀਆਂ ਚੁੱਕਦੇ ਹੋ ਸਪੀਕਰ ਤੇ ਆ ਕੇ ਧਰਨਾ ਲਾ ਦਿੰਦੇ ਤੇ ਜਾਫਰਾਂ ਨੂੰ ਮਾਰਦੇ ਹੋ ਧਮਕੀਆਂ ਤੇ ਅਫਸਰਾਂ ਨੂੰ ਭਲੀ ਭਾਦੀ ਇਸ ਗੱਲ ਤੋਂ ਜਾਣੂ ਨੇ ਕਿ ਇਹ ਦੋਵੇਂ ਮਸਲੇ ਜਿਹੜੇ ਹਰਵਿੰਦਰ ਸਿੰਘ ਤੇ ਹਰਵਿੰਦਰ ਸਿੰਘ ਦੇ ਬੱਚਿਆਂ ਤੇ ਝੂਠੇ ਪਾਏ ਗਏ ਨੇ ਤੇ ਜਿਹੜੀ ਗੱਲ ਤੁਸੀਂ ਕੀਤੀ ਹੈ ਇਹ ਆਪਣੀ ਗੱਲ ਦਾ ਆਪ ਜਵਾਬ ਲੈ ਲੇ ਤੇ ਆਪਣੀ ਜੱਫੇਬੰਦੀ ਨੂੰ ਆਪ ਦੱਸਦੇ ਨਹੀਂ ਕਿ ਮੈਨੂੰ ਇਹਦੀ ਜੱਫੇਬੰਦੀ ਜ਼ਰੂਰ ਮਿਲੇ ਆ ਕੇ ਮੈਂ ਤੁਹਾਡੇ ਕੈਮਰੇ ਤੋਂ ਕਹਿਣਾ ਜੇ ਜੱਫੇਬੰਦੀ ਸੱਚੀ ਸੁੱਚੀ ਆ ਇਹ ਮੈਨੂੰ ਜ਼ਰੂਰ ਆ ਕੇ ਮਿਲੇ ਮੈਂ ਕਿਸੇ ਦੇ ਪਾਜ ਨੰਗੇ ਕਰਨੇ ਨਹੀਂ ਚਾਹ ਮੈਂ ਕਿਸੇ ਦਾ ਕੁਝ ਨਹੀਂ ਚਾਹੁੰਦਾ ਮੈਂ ਅੱਜ ਵੀ ਕਹਿੰਦਾ ਜਿਹਦੇ ਨਾਲ ਠੱਗੀ ਹੋਈ ਹੈ ਨਾ ਜਿੰਨੇ ਇਹਦੇ ਨਾਲ ਠੱਗੀ ਮਾਰੀ ਆ ਬੇਵੱਚਾ ਉਹਨਾਂ ਤੇ ਠੋਕ ਕੇ ਲਵੇ ਪੈਸੇ ਇਹ ਕਹਿੰਦਾ ਗੱਲਾਂ ਕਰਦਾ ਇਹ ਉਹਦੇ ਸੰਡੂ ਨੂੰ ਬਣਾਉਂਦਾ ਗਵਾਹ ਇਹ ਉਹਨਾਂ ਦੇ ਮਾਮਿਆਂ ਨੂੰ ਗਵਾਹ ਬਣਾਉਂਦਾ ਇਹ ਕਵੇ ਹੈ ਉਹਦੇ ਸੰਡੂਆਂ ਤੇ ਉਹਦੇ ਬੱਚਿਆਂ ਨੇ ਰੌਲਾ ਕੋਈ ਗੱਲ ਦਾ ਕਿ ਇਹ ਵੇਂਦਾ ਦਾ ਕੋਈ ਇਥੋਂ ਇਹਨੂੰ ਰੋਟੀ ਖਾਣ ਨੂੰ ਮਿਲਦੀ ਸੀ ਸਾਡੇ ਘਰੋਂ ਇਹ ਵੀ ਅਸੀਂ ਥੱਲੇ ਬਹਿਣਾ ਮਿਲ ਗਿਆ ਸੀ ਇਹਨੂੰ ਇੱਕ ਬਹਾਨਾ ਕਿਸੇ ਇਹ ਛਾਤਰ ਬੰਦੇ ਨੇ ਦੇ ਦਿੱਤਾ ਵਾ ਕਿ ਇਹਨੂੰ ਵੇਚ ਰ ਮੈਂ ਕਹਿੰਦਾ ਉਹ ਵੀ ਗੁਰੂ ਮਹਾਰਾਜ ਆਉਣ ਵਾਲੇ ਸਮਿਆਂ 'ਚ ਨੰਗਾ ਜਰੂਰ ਕਰੂਗਾ ਸਰਦਾਰ ਅੰਮ੍ਰਿਤਸਿੰਘ ਜੀ ਤੁਸੀਂ ਸੌਂ ਖਾਣ ਤੱਕ ਵੀ ਗੱਲ ਕੀਤੀ ਆ ਹਾਂਜੀ ਬਿਲਕੁਲ ਨਿਰਦੋਸ਼ ਜੇ ਤੇ ਫਿਰ ਤੁਹਾਨੂੰ ਇਹਨਾਂ ਦੇ ਵਿੱਚ ਕਿਉਂ ਰੱਖਿਆ ਐਹੀ ਵੱਡਾ ਕਾਰਨ ਜਿਹੜੀ ਮੈਂ ਪਹਿਲਾਂ ਗੱਲ ਕਰ ਰਿਹਾ ਸੀ ਕਿ ਇਹਨੇ ਨੂੰ ਇਹਨੂੰ ਰੋਟੀ ਵਧੀਆ ਇੱਥੋਂ ਦੁਪਹਿਰ ਖਾਣ ਨੂੰ ਮਿਲ ਗਈ ਦੁਪਹਿਰਾ ਕੱਟਣ ਨੂੰ ਮਿਲ ਜਾਂਦਾ ਰਿਹਾ ਉਹਨਾਂ ਨੂੰ ਠੱਗਾਂ ਦੇ ਪਰਿਵਾਰ ਨੂੰ ਲੱਭਣ ਵਾਸਤੇ ਇਹਨੇ ਸੋਚਿਆ ਇਹਨੂੰ ਕੋਈ ਸਾਡੇ ਪਿੰਡ ਦਾ ਇਹਦੀਆਂ ਲੋਕੇਸ਼ਨਾਂ ਕਢਾਈਆਂ ਜਾਣ ਇਹਨੂੰ ਕੋਈ ਸਾਡੇ ਪਿੰਡ ਦਾ ਬੰਦਾ ਜਿਹੜਾ ਕੋਈ ਸਾਡੇ ਐਂਟੀ ਹੋਏਗਾ ਇਹਦੀ ਕਾਲ ਡਿਟੇਲਾ ਉਹਨਾਂ ਦਿਨਾਂ ਦੀਆਂ ਕਢਾਈ ਜਿਹੜਾ ਕਿ ਸਰਕਾਰਾਂ ਨਾਲ ਹੱਥ ਰੱਖਦਾ ਹੋਵੇਗਾ ਉਸ ਬੰਦੇ ਨੇ ਰਾਇ ਦਿੱਤੀ ਆ ਕਿ ਹਰਵਿੰਦਰ ਸਿੰਘ ਨੂੰ ਵਿੱਚ ਰੱਖ ਤੈਨੂੰ ਪੈਸੇ ਦਵਾਏਗਾ ਪਰ ਮੈਂ ਤਾਂ ਕਹਿੰਦਾ ਜੇ ਮੈਂ ਇਹ ਸੱਚਾ ਸੋਚਾ ਤੇ ਮੈਨੂੰ ਵੇਚ ਰੱਖ ਕੋ ਕਹਿੰਦਾ ਉਦਾਂ ਹੀ ਇਨਸਾਨੀਏ ਦੇ ਤੌਰ ਤੇ ਜਿੱਦਾਂ ਮੈਂ ਪਹਿਲਾਂ ਇਹden ਚੱਲਦਾ ਸੀ ਮੈਂ ਚੱਲਾਂਗਾ ਤੇ ਮੈਂ ਏਦਾਂ ਦੀ ਗੱਲ ਨਹੀਂ ਕਰਦਾ ਕਿ ਇਹ ਏਡੇ ਵੱਡੇ ਬਲੇਮ ਲਾਵੇ ਤੇ ਏਡੇ ਝੂਠੇ ਕਰੇ ਤੇ ਫਿਰ ਮੇਰੇ ਤੋਂ ਆਸ ਰੱਖੇ ਜੀ ਜੀ ਬਹੁਤ ਬਹੁਤ ਧੰਨਵਾਦ ਜੀ